ਇਹ ਨਰਸ ਸਾਹਿਬ, ਆ ਲਓ ਜੀ, ਫੋਟੋ ਕਰ ਲਓ।
ਲਓ ਵੀ, ਉਧਰ ਇੱਥੇ ਬੁਲਾਓ।
ਭਾਜੀ।
ਬੋਲੇ ਸੋ ਨਿਹਾਲ।
ਉਧਰੋਂ ਅਲਾਈਨਮੈਂਟ ਜਿਹੜਾ ਪੱਕਾ ਬ੍ਰਿਜ ਆ ਰਿਹਾ, ਜਿਹੜਾ ਪ੍ਰਪੋਜ਼ ਹੈ ਨਾ।
ਕਿੰਨੇ ਪਿੰਡ ਇੱਧਰ ਪੈਂਦੇ ਆ? ਕਿੰਨੇ ਵਰਗ ਕਿਲੋਮੀਟਰ ਏਰੀਆ? ਕਿੰਨੇ ਵਰਗ ਕਿਲੋਮੀਟਰ? 12 ਕਿਲੋਮੀਟਰ, ਵਰਗ ਕਿਲੋਮੀਟਰ। ਪਾਣੀ ਜਿਹੜਾ ਸੀਗਾ ਅੱਗੇ ਪਾਵਰ ਪਲਾਂਟ ਹੈ ਕਿੱਥੇ?
ਉਹਨੂੰ ਕਹੋ ਯਾਰ ਆਪਣਾ।
ਤੇ ਜੰਮੂ ਤੇ ਹੈਡਵਰਕਸ ਬਣੇ ਆ, ਇਹਦਾ ਮੈਕਸਿਮਮ ਜਿਹੜਾ ਹੈਡਵਰਕਸ ਗੇਟਾਂ ਦੀ ਜਿਹੜੀ ਕਪੈਸਿਟੀ ਹੈ ਸਰ, ਉਹ 2,96,000 ਪਿਛਲੇ ਸਾਲ।
ਅੱਛਾ, ਅੱਛਾ, ਅੱਛਾ।
ਹਾਂਜੀ, ਤੇ ਜਿਹੜਾ ਸਰ ਇਧਰੋਂ ਦਰਿਆ ਆ ਰਿਹਾ ਜੀ, ਇਹ ਸਰ ਉੱਪਰੋਂ ਮਾਧੋਪੁਰ ਹੈਡਵਰਕਸ ਆ, ਜਿਹੜਾ ਤੁਸੀਂ ਗੱਲ ਕਰ ਰਹੇ ਸ਼ਾਹਪੁਰ ਕੰਡੀ।
ਅੱਛਾ, ਅੱਛਾ।
ਸਭ ਤੋਂ ਪਹਿਲਾਂ ਸਰ ਉੱਪਰ ਆਉਂਦਾ ਰਣਜੀਤ ਸਾਗਰ ਡੈਮ, ਉਹ ਤੋਂ ਥੱਲੇ 11 12।
ਨਹੀਂ, ਨਹੀਂ, ਰਾਵੀ ਦਾ ਪਾਣੀ ਫਿਰ ਇਹੀ ਹੋਇਆ।
ਇਹ ਆ ਜੀ ਸਰ, ਰਾਵੀ ਆ ਜੀ।
ਜੇ ਬਿਜਲੀ ਉੱਥੇ ਬਣਦੀ ਹੈ ਤਾਂ ਫਿਰ ਪਾਣੀ ਕਿਵੇਂ ਇੱਧਰ ਆ ਰਿਹਾ?
ਸਰ, ਇਹ ਲੀਕੇਜ ਹੈ ਜੀ, 1500 ਪਾਣੀ ਜਿਹੜਾ ਵਾ ਆ ਰਿਹਾ ਉੱਥੋਂ।
1500?
ਮਾਧੋਪੁਰ 1500 ਕਿਊਸੈਕ ਪਾਣੀ। ਅੱਜ ਮੈਂ ਹੁਣੇ ਹੀ ਪਤਾ ਕੀਤਾ ਜੀ ਸਰ।
ਤੇ ਇੱਧਰ?
ਇਧਰੋਂ ਸਰ ਪਾਣੀ ਬਹੁਤ ਥੋੜਾ ਵਾ, ਇੱਕ ਦੋ ਨਾਲੇ ਆ ਸਰ, ਇੱਕ ਜਲਾਲੀਆ ਪੈਂਦਾ ਇੱਕ।
ਪਾਣੀ ਤੇ ਹੁਣ ਲੱਗਦਾ ਵੀ ਬਹੁਤ ਜ਼ਿਆਦਾ ਵਾ।
ਸਰ, ਪਾਣੀ ਰਾਵੀ ਦਾ ਆ ਰਿਹਾ ਸਰ, ਇਹ ਰਾਵੀ ਦਾ ਆ ਰਿਹਾ ਜੀ, 1500, 2000 ਪਾਣੀ ਉੱਥੋਂ ਹੀ ਨਿਕਲ ਰਿਹਾ ਜੀ।
ਪਾਣੀ 1500, 2000?
ਸਰ, ਉਹ 4, 4, 4.5 ਹਜ਼ਾਰ ਪਾਣੀ।
ਇਹਦੇ ਵਿੱਚ ਤਾਂ ਜੀ, ਤੁਹਾਨੂੰ ਨਹੀਂ ਚੱਲਦਾ ਜਿਹੜਾ, ਚੱਲਦਾ ਨਹੀਂ ਪੂਰਾ।
ਹਾਂਜੀ, ਯੈਸ ਸਰ। ਪਾਣੀ ਆ ਰਿਹਾ। ਹਾਂਜੀ, ਕੁਛ ਵੀ ਨਹੀਂ ਸਰ, ਉਹ ਤੇ ਕਹਿ ਲਓ ਐਸਕੇਪ ਹੈ, ਜੇ ਐਮਰਜੈਂਸੀ ਵਾਲੇ ਛੱਡ ਲੈਣ ਤੇ ਛੱਡ ਦੇਣ ਬਰਸਾਤਾਂ 'ਚ, ਅਦਰਵਾਈਜ਼ ਨਹੀਂ। ਪਿਛਲੇ ਸਾਲ ਸਰ ਇੱਥੋਂ 3,60,000।
ਨਹੀਂ ਆ ਇਹਦੇ ਪਿੱਛੇ ਤਾਂ ਫਿਰ ਹੈ ਨਹੀਂ, ਇਹ ਤਾਂ ਆਉਂਦੇ ਹੋਣਾ ਪਾਣੀ
ਸਰ, ਇਹ ਤਾਂ ਪੂਰਾ ਆ ਰਿਹਾ ਜੀ, ਜੰਮੂ ਆ ਇਹਦਾ ਹੈਡਵਰਕਸ ਤੇ 2,96,000 ਪਾਣੀ ਜਿਹੜਾ ਸਰ ਉੱਥੋਂ ਆਉਂਦਾ ਜੀ, ਜਿਹੜਾ ਪਿਛਲੇ ਵਾਰ ਮਾਰੇ ਦੀ।
ਜਿਹੜਾ ਪਿਛਲੀ ਵਾਰੀ ਹੜ੍ਹ ਆਇਆ।
ਪੁੱਛ ਲਓ ਭਾਜੀ। ਸਿੰਪਲ ਹੀ ਹੁਣ ਪੁੱਛੋ ਬੇੜੀ ਬਾਰੇ।
ਹਾਂਜੀ ਹਾਂਜੀ। ਅੱਛਾ।
ਸੀਚੇਵਾਲ ਸਾਹਿਬ, ਅੱਜ ਦੇ ਦੌਰਾ ਤੁਸੀਂ ਇੱਥੇ ਰੱਖਿਆ ਹੈ, ਅੱਜ ਬੇੜੀ ਜਿਹੜੀ ਹੈ ਇੱਥੇ ਦਿੱਤੀ ਹੈ ਲੋਕਾਂ ਨੇ, ਕਿਸ ਤਰ੍ਹਾਂ ਸਮੱਸਿਆ ਤੁਹਾਡੇ ਧਿਆਨ ਦੇ ਵਿੱਚ ਆਈ ਜਾਂ ਹੁਣ ਕੀ ਕਹਿਣਾ ਚਾਹੁੰਦੇ?
ਪਿਛਲੇ ਸਾਲ ਇੱਕ ਦੈਨਿਕ ਪੰਜਾਬੀ ਜਾਗਰਣ ਦੇ ਵਿੱਚ ਇੱਕ ਖਬਰ ਲੱਗੀ ਸੀ ਕਿ ਮਕੌੜਾ ਪੱਤਣ ਆ ਜਿੱਥੇ ਪੱਕਾ ਪੁਲ ਬਣਿਆ ਨੀਗਾ ਤੇ ਜਿਹੜਾ ਟੈਂਪਰੇਰੀ ਪਲਟੂਨ ਪੁਲ ਆ ਉਹ ਬਾਰਿਸ਼ਾਂ ਕਰਕੇ ਚੱਕਿਆ ਗਿਆ ਤੇ ਜਿਹੜੀ ਕਿਸ਼ਤੀ ਆ ਉਹਦੇ ਵਿੱਚ ਛੇਕ ਆ ਤੇ ਉਹ ਕਮਜ਼ੋਰ ਆ, ਕੋਈ ਨਾ ਕੋਈ ਹਾਦਸਾ ਵਾਪਰ ਸਕਦਾ। ਸੋ ਸਾਡੇ ਮਨ ਨੂੰ ਉਹ ਗੱਲ ਬਹੁਤ ਲੱਗੀ। ਅਸੀਂ ਉਦੋਂ ਹੀ ਡੀਸੀ ਨਾਲ ਗੱਲ ਕੀਤੀ ਵੀ ਇੱਥੇ ਕੀ ਅਸੀਂ ਸੇਵਾ ਕਰ ਸਕਦੇ ਹਾਂ ਕਿਸ ਚੀਜ਼ ਦੀ। ਉਹਨਾਂ ਨੇ ਕਿਹਾ ਬਾਬਾ ਜੀ ਤੁਸੀਂ ਕਿਸ਼ਤੀ ਨਵੀਂ ਲੈ ਦਿਓ। ਅਸੀਂ ਉਹਨਾਂ ਨੂੰ ਪੁੱਛਿਆ ਵੀ ਕਿੰਨੇ ਪੈਸੇ, ਉਹਨਾਂ ਨੇ 8 ਲੱਖ ਰੁਪਏ ਦਾ ਅੰਦਾਜ਼ਾ ਦੱਸਿਆ। ਸੋ ਅਸੀਂ ਉਹ ਪੈਸੇ ਦੇ ਦਿੱਤੇ। ਫਿਰ ਪਿਛਲੇ ਸਾਲ ਪਲਟੂਨ ਪੁਲ ਦੁਬਾਰਾ ਫਿਰ ਉਹ ਕਿਸ਼ਤੀ ਆਈ ਨਹੀਂ ਸੀ ਅਜੇ ਤੇ ਵੱਜ ਗਿਆ। ਤੇ ਹੁਣ ਜਿਹੜਾ ਕੱਲ੍ਹ ਨੂੰ ਇਹਨਾਂ ਨੇ ਪਲਟੂਨ ਪੁਲ ਚੱਕ ਦੇਣਾ ਤੇ ਜਿਹੜੀ ਕਿਸ਼ਤੀ ਆ ਇਹ ਇਹਨਾਂ ਲੋਕਾਂ ਦੀ ਸੇਵਾ ਕਰੂਗੀ। ਸੋ ਇਸੇ ਵਾਸਤੇ ਅੱਜ ਸਾਨੂੰ ਪਤਾ ਲੱਗਾ ਵੀ ਕੱਲ੍ਹ ਨੂੰ ਪਲਟੂਨ ਪੁਲ ਚੱਕਿਆ ਜਾਣਾ ਤੇ ਅਸੀਂ ਕਿਸ਼ਤੀ ਆ ਗਈ ਹੈ।
ਜਿਸ ਤਰ੍ਹਾਂ ਤੁਹਾਡੇ ਨੋਟਿਸ ਵਿੱਚ ਆਇਆ ਸੀ ਕਿ ਕਿਸ਼ਤੀ ਦੀ ਲੋੜ ਹੈ ਤੇ ਉਹ ਹੋ ਗਿਆ, ਹੁਣ ਲੋਕਾਂ ਦੀ ਜਿਹੜੀ ਤੁਸੀਂ ਆਣ ਕੇ ਵੀ ਸੁਣਿਆ ਹੈਗਾ ਮੰਗ ਹੈ ਕਿ ਪੱਕੇ ਪੁਲ ਦੀ ਬੜੇ ਚਿਰ ਤੋਂ।
ਉਹ ਵੀ ਅਸੀਂ ਜਿਹੜੀ ਹੈਗੀ ਐਸਡੀਐਮ ਸਾਹਿਬ ਨੇ ਸਾਨੂੰ ਦੱਸ ਵੀ ਦਿੱਤਾ ਸੀ, ਕਹਿੰਦੇ ਕਿ ਜਿਹੜਾ ਇਹਦਾ ਦੋ ਨੋਟੀਫਿਕੇਸ਼ਨ ਜਿਹੜੇ ਹੈਗੇ ਹੋ ਗਏ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਆਉਣ ਸਾਲ ਦੇ ਵਿੱਚ ਤਕਰੀਬਨ ਜਿਹੜਾ ਹੈਗਾ ਪੁਲ ਜਿਹੜਾ ਬਣ ਕੇ ਤਿਆਰ ਹੋ ਜਾਊਗਾ, ਕਿਉਂਕਿ ਨਵਾਂ ਪੁਲ ਜਿਹੜਾ ਹੈਗਾ ਇਹਨਾਂ ਨੂੰ ਪੱਕਾ ਬਣ ਜਾਊਗਾ, ਫਿਰ ਇਹਦੇ ਪਲਟੂਨ ਪੁਲ ਤੋਂ ਵੀ ਇਹਨਾਂ ਦਾ ਖਹਿੜਾ ਛੁੱਟ ਜਾਊਗਾ, ਕਿਸ਼ਤੀ ਤੋਂ ਵੀ ਖਹਿੜਾ ਛੁੱਟ ਜਾਊਗਾ ਆਰਾਮ ਦੇ ਨਾਲ। ਜੇ ਤਾਂ ਆਮ ਨਾਗਰਿਕ ਦੂਸਰੇ ਸ਼ਹਿਰਾਂ ਦੇ ਆਉਂਦੇ, ਇਹ 8 ਪਿੰਡ ਇਹ ਵੀ ਸੌਖੇ ਹੋ ਜਾਣਗੇ।
ਤੁਸੀਂ ਦੇਸ਼ ਦੇ ਅਪਰ ਹਾਊਸ ਦੇ ਮੈਂਬਰ ਹੋ, ਤੁਸੀਂ ਇੱਥੇ ਇਹਦੀ ਆਵਾਜ਼ ਚੁੱਕੋ ਕਿਉਂਕਿ ਬੜੇ ਚਿਰਾਂ ਤੋਂ ਲੋਕਾਂ ਦੀ ਜਿਹੜੀ ਇਹ ਡਿਮਾਂਡ।
ਨਹੀਂ, ਉਹ ਤਾਂ ਹੁਣ ਪੂਰਾ ਹੀ ਹੋ ਗਿਆ, ਸਮੱਸਿਆ ਜਿਹੜੀ ਹੈਗੀ ਉਹ ਸੋਲਵ ਹੋ ਗਈ ਹੈ।
ਫੰਡਸ ਸਰ
ਜੇ ਹੋਰ ਵੀ ਕੋਈ ਗੱਲ ਹੋਵੇ ਤਾਂ ਸਾਨੂੰ ਦੱਸੋ, ਜਦੋਂ ਮਰਜ਼ੀ ਸਾਡੇ ਨਾਲ ਸੰਪਰਕ ਹੈ। ਅਸੀਂ ਤੁਹਾਡੇ ਆਵਾਜ਼ ਜੋ ਤੁਸੀਂ ਧਰਤੀ ਵਾਲੀ, ਅਸੀਂ ਉੱਥੇ ਬੋਲਣ ਵਾਸਤੇ ਹੀ ਆ ਬੈਠੇ, ਜਿੰਨਾ ਸਾਨੂੰ ਸਮਾਂ ਮਿਲੂਗਾ ਅਸੀਂ ਜ਼ਰੂਰ ਬੋਲਾਂਗੇ।
ਹਾਂਜੀ,
ਨਹੀਂ, ਇਹਦੇ ਲੈਂਡ ਐਕੁਜੀਸ਼ਨ ਜਿਹੜਾ ਐਕਟ 2013, ਉਹਦੇ ਅਧੀਨ ਜਿਹੜੇ ਦੋ ਨੋਟੀਫਿਕੇਸ਼ਨ ਨੇ, ਸੈਕਸ਼ਨ 11, ਸੈਕਸ਼ਨ 19, ਉਹ ਦੋਨੇ ਜਿਹੜੇ ਨੇ ਸਾਡੇ ਵੱਲੋਂ ਕਰਕੇ ਡਿਪਾਰਟਮੈਂਟ ਨੂੰ ਭੇਜ ਦਿੱਤੇ ਗਏ ਨੇ। ਹੋਪਫੁਲੀ ਮਹੀਨੇ ਦੇ ਵਿੱਚ ਵਿੱਚ ਉਹ ਅਪਰੂਵ ਹੋ ਜਾਣੇ ਚਾਹੀਦੇ ਆ ਤੇ ਆਉਣ ਵਾਲੇ 2 ਕੁ ਮਹੀਨਿਆਂ ਦੇ ਵਿੱਚ ਅਵਾਰਡ ਕਰਕੇ ਤੇ ਸਾਰਾ ਕੁਝ ਠੀਕ ਰਹਿੰਦਾ ਇਹਦੇ, ਕਿਉਂਕਿ ਫੰਡਸ ਪਹਿਲਾਂ ਹੀ ਸੈਂਕਸ਼ਨ ਨੇ ਅਰਾਊਂਡ 100 ਮਤਲਬ ਕਰੋੜ ਰੁਪਇਆ, ਤੇ ਆਫਟਰ ਰੇਨੀ ਸੀਜ਼ਨ ਇਹਦਾ ਕੰਮ ਸ਼ੁਰੂ ਹੋ ਜਾਣਾ ਚਾਹੀਦਾ।
ਕਦੋਂ ਪੁਲ ਚੁੱਕਿਆ ਜਾਣਾ ਜੀ ਇਹਨਾਂ?
ਪੁਲ ਤਾਂ ਚੱਕਿਆ ਜਾਣਾ ਸੀ 2 ਦਿਨ ਪਹਿਲੋਂ ਤੇ ਕੱਲ ਤੋਂ ਜਿਹੜਾ ਇਹ ਪੁਲ ਜਿਹੜਾ ਇਹ ਰਿਮੂਵ ਕਰਨਾ ਸ਼ੁਰੂ ਕਰ ਦੇਣਗੇ।
ਠੀਕ।